ਇਹ ਲੈ ਚੱਲ, ਲੈ ਚੱਲ। ਲੈ ਵੀ ਆਹ ਦੇਖ ਲਓ ਜਿਹੜੀ ਆਹ ਤੋਕੜ ਠੀਕ ਆ, 9 ਤੇ ਸੀ 11।
ਆ ਡੱਬੇ ਮਾਰ ਕੇ ਆਪਦੇ। ਹਾਂ ਹਾਂ ਹਾਂ, ਵੀ ਹੀਟ 'ਚ ਫਰਕ ਪੈ ਜਾਂਦਾ ਬੰਦਾ।
ਓਡੇ ਹੀ ਲੇਵਾ ਤਿਆਰ ਕਰੀ ਖੜੀ ਆ। ਲੈ ਵੀ ਆਹ 14-15 ਲੀਟਰ ਵਾਲੀ ਵਿਕੇ।
ਪਸ਼ੂ ਤਾਂ ਵਧੀਆ ਹੀ ਵੀ ਕਈ ਬੰਦੇ ਆ ਗਲਤ ਲਿਖੀ ਤੇ ਬਈ ਲੁੱਚਾ ਬਣਾਈ ਤੇ ਉਹ ਬਣਾਈ ਤੇ ਉਹ ਗਲਤ ਕੰਮ ਆ ਬਈ ਆ।
ਕਿਦੋਂ ਲਿਖ?
ਪਿਛਲੀ ਵੀਡੀਓ ਲਿਖਿਆ ਜੀ ਬੰਦੇ ਨੇ ਬਈ ਬਸ ਯਾਰ ਉਹ ਲੁੱਚਾ ਵੀ ਅੱਜ ਤੁਸੀਂ ਟਰਾਈ ਮਾਰੋ, ਵਧੀਆ ਪਸ਼ੂ ਆ। ਪਿੰਡਾਂ 'ਚ ਪਸ਼ੂ ਲੈਂਦੇ ਆ ਬਈ, ਕੋਈ 2000 ਦੇ ਦਿੰਦਾ, 1000 ਨਾ ਦੇ ਦਿੰਦਾ, ਹੋ ਜਿੰਨੀ ਲੁੱਟ ਆਈ।
ਠੀਕ ਹੈ, ਠੀਕ ਹੈ,
ਮਰੀ ਬੱਚਾ ਮਰੀ ਵੇਚਦੇ ਆ। ਹੁਣ ਇਹ ਛੋਟਾ ਬੱਚਾ ਠੱਲ ਲਈਏ ਜਾਂ ਵੇਚ ਲਈਏ, ਆਪਾਂ ਉਹ ਕੰਮ ਨਹੀਂ ਆਪਣਾ।
ਨਹੀਂ ਸਹੀ ਗੱਲ।
ਹਾਂ, ਮੈਂ ਸਾਫ਼ ਕੰਮ ਆਪਣਾ ਆ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਜੱਸ ਕੋਲੇ ਪਹੁੰਚੇ ਹੋਏ ਆਂਗੇ। ਬਾਈ ਜੱਸ ਕੋਲੇ ਨਾ ਮਿੱਤਰੋ ਅੱਜ ਆਪਾਂ ਤੁਹਾਨੂੰ ਨਾ ਦੋ ਨਗਾਂ ਦੀ ਜਾਣਕਾਰੀ ਲੈ ਕੇ ਦੇਵਾਂਗੇ। ਪਹਿਲੇ ਨੰਬਰ ਦੇ ਉੱਤੇ ਆ ਗਈ ਆਹ ਤੋਕੜ ਵਹਿੜ ਚੰਗੇ ਕੱਦ ਕਾਠ ਵਾਲੀ, ਤੇ ਦੂਜੇ ਨੰਬਰ ਦੇ ਉੱਤੇ ਨਾ ਇੱਕ ਮਿੱਤਰੋ ਨਾ ਤੁਹਾਨੂੰ ਸਾਹੀਵਾਲ ਦਿਖਾ ਦੇਣੀ ਆ, ਇਹ ਹੈਗੀ ਆ ਸੂਣ ਵਾਲੀ। ਤੇ ਯਾਰ ਨਾ ਆਪਾਂ ਕਹਿ ਦਈਏ ਵੀ ਬਾਹਲੇ ਵੱਡੇ ਕੱਦ ਕਾਠ ਵਾਲੀ ਨਹੀਂ ਹੈਗੀ, ਜਿੱਡੀ ਨਿੱਕੀ ਆ ਓਡੀ ਤਿੱਖੀ ਆ, ਤੇ ਲੇਵਾ ਵੀ ਨਾ ਓਡਾ ਹੀ ਤਿਆਰ ਕਰੀ ਖੜੀ ਆ। ਜਦੋਂ ਤੋੜ ਕੇ ਦਿਖਾਊਂਗਾ ਨਾ ਤੇ ਉਦੋਂ ਤੁਹਾਨੂੰ ਪਤਾ ਲੱਗੂ ਮਿੱਤਰੋ ਜਾਣਕਾਰੀ ਇਹਨਾਂ ਦੋਨਾਂ ਨਗਾਂ ਦੀ। ਤੇ ਜੇ ਤੁਹਾਨੂੰ ਬਾਈ ਜੱਸ ਦੇ ਰੇਟ ਤੇ ਆਹ ਭਾਈ ਨਾ ਜੇ ਗੱਲ ਕਰ ਲਈਏ ਛੋਟਾ ਵਪਾਰ ਦਾ ਕੰਮ ਆ, ਤੇ ਇਹਦਾ ਵੀ ਰੇਟ ਤੁਹਾਨੂੰ ਪਸੰਦ ਲੱਗਿਆ ਕਮੈਂਟ ਕਰਕੇ ਦੱਸਿਓ ਜਰੂਰ। ਆਜੋ ਕਰਵਾਈਏ ਜੱਸ ਨਾਲ ਗੱਲਬਾਤ। ਤੇ ਹੋਰ ਬਾਈ ਜੱਸ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ। ਹਾਂਜੀ, ਵਧੀਆ ਵਧੀਆ ਬਈ।
ਕਿਵੇਂ ਜੱਸ, ਪਿੰਡ ਕਿਹੜਾ ਆ ਗਿਆ?
ਕੋਟ ਭਾਈ ਕੋਠੇ ਹੰਪੁਰ ਵਾਲੀ।
ਕੋਟ ਭਾਈ ਪਿੰਡ ਆ ਗਿਆ ਹਿੰਮਤਪੁਰੇ ਦੇ ਕੋਠੇ ਨੇੜੇ ਗਿੱਦੜਬਾਹਾ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਹਾਂਜੀ ਹਾਂ, 4 ਕਿਲੋਮੀਟਰ ਜੀ। ਹਾਂਜੀ
ਅੱਛਾ ਜੱਸ, ਆਪਣੇ ਕੋਲੇ ਹੁੰਦੇ ਆ ਤਿੰਨ ਨਗ
ਹਾਂਜੀ, ਇੱਕ ਵੇਚਤੀ ਬਈ ਦੁਪਹਿਰੇ ਅੱਜ ਪਹਿਲਾਂ ਆਉਣ ਤੋਂ ਪਹਿਲਾਂ ਤੁਹਾਡੇ।
ਅੱਜ, ਠੀਕ ਹੈ, ਇੱਕ ਵਿਕ ਗਈ ਤੇ ਹੁਣ ਰਹਿ ਗਈਆਂ ਦੋ।
ਹਾਂ ਹਾਂ, ਦੋ ਰਹੀ ਜੀ।
ਤੇ ਮੈਨੂੰ ਐਂ ਦੱਸ ਦੇ ਵੀ ਜਿਹੜੀ ਤੇਰੀ ਪਿਛਲੀ ਵਹਿੜ ਆ, ਇਹਦਾ ਪਹਿਲਾਂ ਤਾਂ ਸੂਆ ਦੱਸ ਵੀ ਇਹ ਕਿੰਨਵਾਂ ਸੂਆ ਸੂਈ ਹੈ?
ਹਾਂਜੀ, ਸੂਈ ਪਹਿਲਾ ਸੂਈ ਹੈ ਜੀ,
ਪਹਿਲਾ ਸੂਆ। ਕਿੰਨੇ ਮਹੀਨੇ ਹੋ ਗਏ ਸੂਈ ਨੂੰ?
5-6 ਮਹੀਨੇ ਦੱਸੇ ਬਈ ਉਹਨਾਂ ਨੇ।
5-6 ਮਹੀਨਿਆਂ ਦੀ, ਠੀਕ ਆ।
ਹਾਂ,
ਤੇ ਜੱਸ ਫਿਰ ਹੁਣ ਜੇ ਗੱਲ ਕਰ ਲਈਏ ਦੁੱਧ, ਇਹਦੇ ਥੱਲੇ ਕਿੰਨਾ ਦੁੱਧ ਆ?
ਦੁੱਧ ਭਾਈ 11 ਲੀਟਰ ਜੋਸ਼ ਕੇ ਲੈ ਕੇ ਆਏ ਆ ਅੱਜ ਹੀਟ ਚ ਆ।
ਨਹੀਂ ਗੱਲ ਤਾਂ ਸੁਣ ਲੈ ਮੇਰੀ, 11 ਲੀਟਰ ਦੁੱਧ ਚੋ ਕੇ ਲੈ ਕੇ ਆਇਆ, ਤੇ ਹੁਣ ਕਿੰਨਾ ਦੁੱਧ ਆ?
ਹਾਂਜੀ ਹਾਂਜੀ, ਤੇ 9 ਮੰਨ ਕੇ ਲੈ ਜਾਣ ਬਾਈ ਆ ਡੱਬੇ ਮਾਰ ਕੇ ਆਪਦੇ।
ਤੇ ਠੀਕ ਆ, 9 ਤੇ ਸੀ 11।
ਹਾਂ ਹਾਂ ਹਾਂ, ਵੀ ਹੀਟ 'ਚ ਫਰਕ ਪੈ ਜਾਂਦਾ ਬੰਦਾ ਸੀ।
ਅੱਛਾ ਅੱਜ ਹੀਟ ਚ ਆ, ਠੀਕ ਆ।
ਹਾਂ, ਫੁੱਲ ਹੀਟ 'ਚ ਸਾਹਮਣੇ। ਹਾਂ,
ਲੈ ਵੀ ਮਿੱਤਰੋ ਅੱਜ ਨਾ ਇਹ ਵਹਿੜ ਹੀਟ ਦੇ ਵਿੱਚ ਹੈਗੀ, ਤੇ ਕੱਦ ਕਾਠ ਨਾ ਜਿਹੜਾ ਹੈਗਾ ਵਹਿੜ ਦਾ ਬੜਾ ਚੰਗਾ ਕੱਦ ਕਾਠ ਆ, ਤੇ ਨਾਲੇ ਬਰੀਕੀਆਂ ਵੀ ਚੈੱਕ ਕਰ ਲਓ। ਅੱਛਾ ਹੁਣ 9 ਲੀਟਰ ਕੋਈ ਬੰਦਾ ਚੋ ਕੇ ਲੈ ਜੇ,
2 ਦਿਨ ਡੱਬੇ ਮਾਰ ਕੇ ਲੈ ਬਈ ਆਪਦਾ, ਆਵੇ ਤੇ ਡੱਬੇ ਮਾਰ ਕੇ ਲੈ ਜੇ।
ਠੀਕ ਆ।
ਚਵਾਈ 1 ਨੰਬਰ ਹੋਊ ਆਪਣੀ।
ਤੇ ਫਿਰ ਇਸ ਦਾ ਰੇਟ ਕਿੰਨਾ ਕਰੇਗਾ?
35,000 ਰੁਪਏ ਜੀ।
35,000 ਰੁਪਿਆ।
ਹਾਂਜੀ, 33 ਦੇ ਦਾਂ ਜੀ।
ਟਾਟਾ ਬਾਟਾ 33 ਦੀ, ਠੀਕ ਆ।
ਹਾਂ ਹਾਂ,
ਖੋਲ ਫਿਰ ਕਰਾ। ਲੈ ਵੀ ਮਿੱਤਰੋ ਆਹ ਦੇਖ ਲਓ, ਇੱਕ ਨਾ ਅਫਸਰਾਂ ਬੱਚੀਆਂ ਵੀ ਨਹੀਂ ਕੋਈ ਦਿੰਦਾ ਇੰਨੇ ਇੰਨੇ ਮੁੱਲ ਦੇ ਵਿੱਚ। ਜੇ ਤੁਸੀਂ ਬੱਚੀ ਲਓਗੇ ਉਹ ਵੀ ਘੱਟੋ ਘੱਟ 30-35 ਹਜ਼ਾਰ ਦੀ ਮਿਲੂਗੀ। ਆਹ ਵਹਿੜ ਜਿਹੜਾ ਬੰਦਾ ਨੇ ਸਾਂਭ ਲਈ ਯਾਰ ਨਾ, ਤੇ ਚੰਗੇ ਪੈਸੇ ਮਤਲਬ ਗਾਹਾਂ ਨੂੰ ਵੀ ਖੜੇ ਕਰੂਗੀ। ਤੇ ਆ ਇਧਰੋਂ ਕੱਦ ਕਾਠ, ਬਾਕੀ ਲੇਵੇ ਤੋਂ ਜਿਹੜੀ ਹੈਗੀ ਆ ਪੂਰੀ ਸਾਫ਼ ਆ, ਫਿੱਟ ਲੇਵੇ ਵਾਲੀ ਆ। ਇਹ ਖੋਲ ਲੇਗਾ ਅੱਜ?
ਨਹੀਂ ਮੈਂ ਇੱਕ ਮਿੰਟ ਇੱਕ ਮਿੰਟ।
ਖੋਲ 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 ਕੋਈ। ਇਹ ਇਹ ਲੈ ਚੱਲ, ਲੈ ਚੱਲ। ਲੈ ਵੀ ਆਹ ਦੇਖ ਲਓ, ਜਿਹੜੀ ਆਹ ਤੋਕੜ ਵਹਿੜ 33,000 ਰੁਪਏ ਦੇ ਵਿੱਚ ਮਿਲਣੀ ਆ ਮਿੱਤਰੋ। ਤੇ ਥਣਾ ਥੁਣਾ ਦੀ ਜਮਾ ਓਕੇ ਆ?
ਓਕੇ ਬਈ ਯਾਰ, ਟਰਾਈ ਮਾਰ ਲੈ।
ਅੱਛਾ, ਇਹ ਆਹ ਦੇਖ ਲਓ ਮਿੱਤਰੋ, ਲੰਮੀ ਲੈ ਜਾ ਮਾੜੀ ਜੀ, ਕੋਈ ਗੱਲ ਨਹੀਂ। ਇਹ ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ, ਇਹ ਮੋੜ ਜਾ। ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਜਮਾ ਪਤਲੀ ਜੀ ਵਹਿੜ ਆ। ਮਿੱਤਰਾ ਮੈਨੂੰ ਐਂ ਦੱਸ ਦੇ, ਕੋਈ ਬਾਹਲੇ ਚੰਗੇ ਸਮਾਈ ਵਾਲੇ ਥਾਂ ਚੋਂ ਨਹੀਂ ਆਈ ਹਨਾ?
ਨਹੀਂ ਨਹੀਂ, ਬਸ ਇਹ ਦੁੱਧ ਵਧੂਗਾ ਬਈ ਆ ਹੋਰ।
ਅੱਛਾ।
ਜੇ ਸੇਵਾ ਨਾਲ ਆਵੀ ਤਾਂ।
ਠੀਕ ਆ, ਦੁੱਧ ਵਧੂਗੀ।
ਹਾਂ।
ਕਿੰਨਾ ਕੁ ਦੁੱਧ ਕਰ ਸਕਦੀ ਸੇਵਾ ਨਾਲ?
ਕੀ ਬਈ?
ਹੈ ਜੱਸ?
ਹਾਂ।
ਕਿੰਨਾ ਕੁ ਦੁੱਧ ਕਰ ਜੂਗੀ?
ਦੁੱਧ ਬਈ ਚੰਗੇ ਸਾਹਮਣੇ 13-14 ਲੀਟਰ ਕਰ ਜੂਗੀ।
ਠੀਕ ਹੈ।
ਦੁੱਧ ਫੀਡ ਦਾ ਬਈ ਆ।
ਠੀਕ ਹੈ।
ਜਿੰਨੀ ਬੰਦੇ ਫੀਡ ਪਾਈ ਨਾ, ਉਹਨਾਂ ਦੁੱਧ ਵਧੂਗਾ।
ਹਾਂ, ਠੀਕ ਆ।
ਹਾਂਜੀ।
ਤੇ ਦੂਜਾ ਨੰਬਰ ਵਾਲੀ ਵਹਿੜ ਤੇ ਆ ਜਾ ਕਰਾ।
ਇਹ ਸਾਹੀਵਾਲ ਜੀ।
ਸਾਹੀਵਾਲ।
ਹਾਂ।
ਕਿੰਨਵਾਂ ਸੂਆ ਸੂਣਾ ਇਹਨੇ?
ਸੂਆ ਬਈ ਉਹ ਤੀਜਾ ਸੂਆ ਇੱਟੀ।
ਤੀਜਾ ਸੂਆ।
ਹਾਂ, ਆਪਣੇ ਦੂਜਾ ਰਹਿਣ ਕੀ ਫਾਇਦਾ ਬਈ ਆ।
ਠੀਕ ਹੈ।
ਹਾਂ।
ਤੀਜਾ ਸੂਆ ਸੂੰਦਾ ਤੇ ਕਿੰਨੇ ਕੁ ਦਿਨ ਲੈ ਜੂਗੀ?
ਦਿਨ ਮੇਰੇ ਹਿਸਾਬ ਨਾਲ ਲੈ ਜੂ ਜੀ 5-6 ਦਿਨ ਲੈ ਜੂ ਬਈ ਆ।
5-6 ਦਿਨ।
ਹਾਂ।
ਤੇ ਮੇਰੇ ਕੰਨੀ ਮੂੰਹ ਕਰ ਤੂੰ ਇਧਰਲੇ ਪਾਸੇ।
ਹਲਾ
5-6 ਦਿਨ ਲੈ ਜੂਗੀ। ਕਿੰਨਾ ਦੁੱਧ ਪਾਇਆ ਹੋਇਆ ਨੇ ਦੂਜੇ ਸੂਏ?
14 ਲੀਟਰ ਨੈਟ ਪਾਇਆ ਉਹ 15 ਦਾ 14 ਹੀ ਮੰਨ ਲਾ।
ਠੀਕ ਹੈ, 14 ਲੀਟਰ।
ਹਾਂ ਹਾਂ, ਸੀਲ ਠੰਡੀ ਹੈ ਜੀ।
ਤੇ ਕਿੰਨੇ ਰੁਪਈਏ ਚ ਦੇਂਗਾ ਹੁਣ?
ਇਹ ਦੇ ਦਾਂ 50,000 ਰੁਪਏ ਦੀ।
50,000 ਰੁਪਈਏ ਚ।
ਹਾਂ ਜੀ।
ਕੋਲੇ ਆਏ ਬੰਦੇ ਦਾ ਮਾਨ ਤਾਣ ਇਹ ਚੋਂ
ਉਹ ਹੋ ਜੂ ਮਾਨਨਾ ਸਾਰਾ ਹੋ ਜੂ, ਬੰਦੇ ਆ ਕੇ ਵੇਖ ਜੇ ਟਰਾਈ ਮਾਰ ਜੇ ਆਪਦੀ।
ਟਰਾਈ ਮਾਰ ਲੈ।
ਹਾਂ, ਸੀਲ ਬਹੁਤ ਦੀ ਮਾਜੀ ਲੈ ਐ ਮਾਰਨ ਵਾਲੇ ਹੈ ਦੀ।
ਲੈ ਖੋਲੀ ਫਿਰ ਕਰਾਂ ਆਪਾਂ ਤੋੜ ਕੇ ਦਿਖਾਈਏ। ਇਹ ਆਹ ਦੇਖ ਲਓ ਮਿੱਤਰੋ, ਲੇਵਾ ਤਾਂ ਨਾ ਜਿਹੜਾ ਹੈਗਾ ਇਹ ਜਿੱਡਾ ਕਾ ਆਪ ਆ ਉੱਡਾ ਹੀ ਲੇਵਾ ਤਿਆਰ ਕਰੀ ਖੜੀ ਆ। ਲੈ ਵੀ ਆਹ 14-15 ਲੀਟਰ ਵਾਲੀ ਇਹ ਲੇਵੇ ਦੀ ਬਣਤਰ ਬੁੰਤਰ, ਬਾਕੀ ਸਿੰਗਾਂ ਵਾਲੀ ਵਹਿੜ ਆ ਗਈ ਇਹ।
ਸੀਲ ਪਰਸੈਂਟ ਨੂੰ ਨਾ ਹੀ ਸੰਜਾਦਾ।
ਹਾਂ, ਆਹ ਦੇਖੋ ਥਲ ਥਲ ਕਰਕੇ ਤੁਰਦੀ ਆ ਵਹਿੜ ਤਾਂ। 50,000 ਰੁਪਿਆ।
ਹਾਂ, ਸੀਲ ਬਹੁਤ ਬਈ ਰਵਣ ਆਇਆ। ਥੱਲੇ ਆਏ ਬਈਆ।
ਲੈ ਵੀ ਐਂ ਬਹਿ ਜਾ।
ਲੈ ਲੈ ਲੈ, ਹਾਂ ਅੱਜ ਮਾਜੀ ਪਿਆ।
ਇਹ ਲੈ ਗੱਲ ਪੱਕੀ ਆ ਓਏ। ਲੈ ਦੇਖੀ, ਇਹ ਜਦੋਂ ਨਾ ਆਸੇ ਪਾਸੇ ਹੁੰਦੀ ਹੈਗੀ ਉਦੋਂ ਪੂਰਾ ਸੋਹਣਾ ਲੇਵਾ ਦਿਖਾਉਂਦੀ ਹੈ।
ਲੈ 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 ਲੈ, ਕਿ ਮਾਜੀ ਹਾਂ ਮੈਂ ਹੀ ਹੈ ਭਈਆ।
ਠੀਕ ਆ, ਆ ਜਾ ਫਿਰ ਜੱਸ। ਠੀਕ ਆ।
ਹਾਂ,
ਅੱਛਾ ਜੱਸ, ਨੰਬਰ ਕਿਹੜਾ ਚੱਲਦਾ?
ਆਪਣਾ ਪਹਿਲਾ ਨੰਬਰ ਚੱਲਦਾ 44 ਦਾ ਜੀ।
ਬੋਲਦੇ ਫਿਰ।
96 469 90844। 44।
90844।
ਹਾਂਜੀ।
ਠੀਕ ਆ। ਤੇ ਫਿਰ ਕਿਵੇਂ, ਮਤਲਬ ਪਹਿਲਾਂ ਵਾਲੀਆਂ ਪਸ਼ੂ ਕਿਵੇਂ ਵਧੀਆ ਵਿਕੇ?
ਪਸ਼ੂ ਤਾਂ ਵਧੀਆ ਵੀ ਜੀ, ਕਈ ਬੰਦੇ ਆ ਗਲਤ ਲਿਖੀ ਤੇ ਬਈ ਲੁੱਚਾ ਬਣਾਈਏ ਤੇ ਉਹ ਬਣਾਈਏ ਤੇ ਉਹ ਗਲਤ ਕੰਮ ਆ ਬਈ ਆ।
ਕਿਦੋਂ ਲਿਖ?
ਪਿਛਲੀ ਵੀਡੀਓ ਲਿਖਿਆ ਜੀ ਬੰਦੇ ਨੇ ਬਈ ਬਸ ਯਾਰ ਉਹ ਲੁੱਚਾ ਵੀ ਅੱਜ ਤੁਸੀਂ ਟਰਾਈ ਮਾਰੋ, ਵਧੀਆ ਪਸ਼ੂ ਆਪ ਨੂੰ ਟੈਨਸ਼ਨ ਨਹੀਂ।
ਠੀਕ ਆ,
ਉਹ ਏਰੀਏ 'ਚ ਪੁੱਛ ਲਓ ਚਾਰੇ ਪਾਸੇ ਆਪਣੇ ਬੰਦੇ ਬਾਰੇ ਗਲਤ ਕੰਮ ਕਰਦੇ ਹੋਏ।
ਠੀਕ ਹੈ।
ਹਾਂ, ਲੋੜ ਲਿਖੀ ਤੇ ਲਿਖੀ ਜਾਂ ਚਲੋ ਮਰਜ਼ੀ ਲਈ।
ਨਹੀਂ, ਪਹਿਲਾਂ ਹੀ ਵੀਡੀਓ ਦੇ ਵਿੱਚ ਕਹਿੰਦਾ ਵੀ ਲੁੱਚਾ ਬੰਦਾ, ਕੀ ਕਹਿੰਦੇ ਸੀ?
ਹਾਂ, ਲਿਖਿਆ ਉਹਨਾਂ ਨੇ ਵੀ ਲੁੱਚਾ ਬੰਦਾ ਬਚ ਕੇ ਰਹੋ ਉਦੋਂ। ਹਾਂ, ਪਿੰਡਾਂ 'ਚ ਪਸ਼ੂ ਲੈਂਦੇ ਆ ਬਈ ਕੋਈ 2000 ਦੇ ਦਿੰਦਾ, 1000 ਨਾ ਦੇ ਦਿੰਦਾ, ਹੋ ਜਿੰਨੀ ਲੁੱਟ ਆਈ।
ਠੀਕ ਹੈ, ਤੈਨੂੰ ਵੀ ਕਹਿਤਾ ਲੁੱਚਾ ਬੰਦਾ।
ਹਾਂ ਹਾਂ, ਲਾ ਵੀ ਤੂੰ ਸਾਹਮਣੇ ਦੱਸ ਦੇ ਆ। ਹਾਂ, ਨਹੀਂ ਬਹੁਤ ਬਾਈ ਨੇ ਸਹੀ ਲਿਖਿਆ, ਬਹੁਤ ਬਾਈ ਨੇ ਸਹੀ ਲਿਖਿਆ, ਸਹੀ ਹੈ ਬੰਦਾ, ਬਹੁਤ ਸਹੀ ਲਿਖਿਆ।
ਹਾਂ,
ਇੱਕ ਦੋ ਬੰਦੇ ਨੇ, ਇੱਕ ਅੱਧੇ ਬੰਦੇ ਨੇ ਲਿਖਿਆ ਵੀ।
ਕਹਿੰਦੇ ਲੁੱਚਾ ਬੰਦਾ ਹੈ।
ਹਾਂ, ਚੱਲ ਲਿਖਿਆ ਮਰਜ਼ੀ ਇਹਦਾ ਲੈ ਦੀ।
ਠੀਕ ਹੈ ਗੱਲ ਆ।
ਹਾਂ, ਲਿਖੀ ਜਾਂ ਚਲਾ।
ਚੱਲ ਚੰਗੇ ਬੰਦੇ ਨੂੰ ਵੀ ਨਹੀਂ ਛੱਡਦੀ ਤੇ ਮਾੜੇ ਨੂੰ ਤਾਂ ਛੱਡਣਾ ਹੀ ਕੀ ਆ, ਹਨਾ?
ਹਾਂ, ਪ੍ਰਮਾਤਮਾ ਵੇਂਹਦਾ ਹੀ ਬਈ, ਕਿੰਨੀ ਗੱਲ ਦੀ ਆ।
ਹੈਂ?
ਪਰ ਰੱਬ ਆਪੇ ਨਿਆਂ ਕਰੂਗਾ।
ਨਿਆਂ ਕਰੂਗਾ, ਹਨਾ?
ਹਾਂ, ਸਹੀ ਹੈ ਨਾ।
ਠੀਕ ਆ। ਨਹੀਂ ਚਲੋ, ਮਤਲਬ ਯਾਰ ਜੇ ਬੰਦੇ ਦਾ ਕੰਮ ਛੋਟਾ, ਹਨਾ?
ਹਾਂ। ਹਾਂ, ਛੋਟੇ ਬੰਦੇ ਛੋਟੇ ਕੰਮ ਆਪਣਾ ਯਾਰ, ਕੋਈ ਬਾਹਲਾ ਵੀ ਨਹੀਂ।
ਸਹੀ ਗੱਲ ਆ।
ਹਾਂ।
ਛੋਟਾ ਵੀ ਨਾ ਮੰਨ ਯਾਰ, ਆਪਾਂ ਆਪਦੇ ਘਰੇ ਸਰਦਾਰੀ ਕਰਦੇ ਆ,
ਹਾਂ ਵੀ ਲੱਖ ਰੁਪਏ ਦਾ ਕੰਮ ਆਪਣਾ, ਪਸ਼ੂ ਮਾਲ ਲੈਣਾ ਹੋਰ ਜਿੰਨਾ ਦਾ, ਹਾਂ।
ਹਨਾ? ਸਰਦਾਰੀ ਕਰਦੇ ਆ।
ਸਰਦਾਰੀ ਵਧੀਆ ਟੌਪ ਦਾ ਕੰਮ ਆਪਣਾ।
ਸਹੀ ਗੱਲ ਆ ਯਾਰ, ਐਂ ਵੀ ਨਾ ਕਰਿਆ ਕਰੋ ਮਿੱਤਰੋ ਤੁਸੀਂ ਵੀ ਜੇ ਕੋਈ ਬੰਦਾ ਨਰਮ ਆ ਨਾ, ਨਰਮ ਪੁਣੇ ਦਾ ਮਤਲਬ ਕਮੈਂਟਾਂ ਦੇ ਵਿੱਚ ਭਾਈ ਤੁਸੀਂ ਮਤਲਬ ਝੜੀ ਲਾਤੀ ਹੈ ਬਾਈ ਨੂੰ ਵੀ ਮਾੜਾ ਕਹਿਣ ਵਾਲੀ, ਤੇ ਇਹ ਕੰਮ ਗਲਤ ਆ ਤੁਹਾਡਾ ਮਿੱਤਰੋ।
ਹਾਂ। ਹਾਂ। ਹਾਂ।
ਬਾਕੀ ਜੱਸ ਕੋਈ ਗੱਲ ਨਹੀਂ, ਧੰਨਵਾਦ ਤੇਰਾ, ਫਿਕਰ ਨਾ ਕਰਿਆ ਕਰ।
ਕੀ ਉਹਦੇ ਬਈ ਰੌਣਾ। ਹਾਂ, ਕਹਿੰਦੇ ਕੋਈ ਬੱਚਾ ਬੱਚਾ ਨਹੀਂ ਲਾਇਆ ਪਸ਼ੂ, ਮੈਂ ਕੋਈ ਅੱਠ ਬੱਚਾ ਲਾਈ ਰੀਚ ਬੱਚੇ ਦੇ ਬੱਚਾ ਨਹੀਂ ਲਾਇਆ ਗਿਆ ਮਰ।
ਠੀਕ ਹੈ,
ਜੇ ਬੱਚਾ ਮਰੀ ਬੱਚਾ ਮਰੀ ਵੇਚਦੇ ਆ।
ਠੀਕ ਹੈ,
ਹੁਣ ਇਹ ਛੋਟਾ ਬੱਚਾ ਠੱਲ ਲਈਏ ਜਾਂ ਵੇਚ ਲਈਏ, ਆਪਾਂ ਉਹ ਕੰਮ ਨਹੀਂ ਆਪਣਾ।
ਨਹੀਂ ਸਹੀ ਗੱਲ, ਸਹੀ ਗੱਲ ਆ,
ਹਾਂ, ਮੈਂ ਸਾਫ਼ ਕੰਮ ਆਪਣਾ ਆ। ਕਿ ਮਰਜੀ ਏਰੀਏ ਨੇ ਪੁੱਛ ਲਓ, ਇਹ ਕੰਮ ਨਹੀਂ ਆਪਣਾ।
ਠੀਕ ਹੈ।
ਹਾਂ।
ਨਹੀਂ ਲਓ ਵੀ ਇੱਥੇ ਬਾਈ ਦੇ ਤੁਸੀਂ ਨਾ ਘਰੇ ਆ ਜਾਓ, ਤਸੱਲੀ ਕਰ ਲਿਓ, ਤਸੱਲੀ ਕਰਕੇ ਜਿਹੜਾ ਹੈਗਾ ਨਾ ਦੋਨੇ ਨਗ ਤੁਸੀਂ ਲਿਜਾ ਸਕਦੇ ਹੋ।
ਹਾਂ।
ਬਾਕੀ ਮਿੱਤਰੋ ਆਹੇ ਜਿਹੀਆਂ ਗਾਵਾਂ ਦੇ ਨਾ ਜੇ ਗੱਲ ਕਰੀਏ ਦੁੱਧ ਦੀ, ਤੇ ਦੁੱਧ ਜਿਹੜਾ ਹੁੰਦਾ ਨਾ ਪੂਰਾ ਸੰਘਣਾ ਹੁੰਦਾ ਇਹਨਾਂ ਦਾ। ਤੇ ਇਹਨਾਂ ਦਾ ਤਾਂ ਜਿਹੜੇ ਗੱਲ ਕਰ ਲਈਏ ਯਾਰ ਨਾ, ਆਹ ਵੱਛੀਆਂ ਵਾਲਾ ਰੇਟ ਹੀ ਆ, ਤੇ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ, ਬਾਹਲਾ ਮੁੱਲ ਨਹੀਂ ਬਾਈ ਨੇ ਮੰਗਿਆ। ਤੇ ਕਿਵੇਂ ਲੱਗਿਆ ਕੰਮ ਦੱਸਿਓ ਫਿਰ। ਧੰਨਵਾਦ।